ਤੇ ਅੱਜ ਦੀ ਸਭਾ ਦੇ ਮੁਖੀ, ਜਿਨ੍ਹਾਂ ਨੇ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ, ਜਿਨ੍ਹਾਂ ਨੂੰ ਮੈਂ ਬਹੁਤ ਨੇੜਿਓਂ ਤੱਕਦਾ ਹਮੇਸ਼ਾ ਔਰ ਬਹੁਤ ਸਾਰੀਆਂ ਚੀਜ਼ਾਂ ਮੈਨੂੰ ਇਹ ਦੋਵੇਂ ਮੀਆਂ ਬੀਬੀ ਤੋਂ, ਤੁਹਾਡੇ ਲੀਡਰਾਂ ਤੋਂ ਸਿੱਖਣ ਨੂੰ ਮਿਲੀਆਂ, ਅਰੁਣਾ ਚੌਧਰੀ ਜੀ ਤੇ ਅਸ਼ੋਕ ਚੌਧਰੀ ਸਾਹਿਬ। ਠੀਕ ਕਿਹਾ ਬਾਜਵਾ ਸਾਹਿਬ ਨੇ, ਰੰਧਾਵਾ ਸਾਹਿਬ ਨੇ, ਬੇਸ਼ੱਕ ਮਿੱਠ ਬੋਲੜੇ ਨੇ, ਕਦੇ ਕਿਸੇ ਨੂੰ ਵਾਹਿਯਾਤ ਗੱਲ ਨਹੀਂ ਕਰਦੇ ਔਰ ਕਦੇ ਕਿਸੇ ਨੂੰ ਆਪਣੇ ਮੂੰਹ ਦੇ ਵਿੱਚੋਂ ਉਹਨਾਂ ਸ਼ਬਦਾਂ ਦਾ ਇਸਤੇਮਾਲ ਨਹੀਂ ਕਰਦੇ ਜਿਨ੍ਹਾਂ ਨਾਲ ਕਿਸੇ ਵਿਅਕਤੀ ਦਾ ਦਿਲ ਦੁਖੀ ਹੋ ਜਾਏ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਆਪਣੇ ਵਿਅਕਤੀ ਦੀ ਲੜਾਈ ਲੜਨਾ ਨਹੀਂ ਜਾਣਦੇ। ਠੀਕ ਕਿਹਾ ਸਾਡੇ ਲੀਡਰ ਸਾਹਿਬਾਨਾਂ ਨੇ, ਜਦੋਂ ਕੋਈ ਵਿਅਕਤੀ ਤਾਈ ਸਲਾਹ ਲੈਣੀ ਹੁੰਦੀ ਹੈ ਪੰਜਾਬ ਭਰ ਦੇ ਵਿੱਚ ਕਿਸੇ ਮੁੱਦੇ ਤੇ, ਉਦੋਂ ਸਾਰੀ ਕਾਂਗਰਸ ਨੂੰ ਇੱਕ ਹੀ ਨਾਮ ਯਾਦ ਆਉਂਦਾ ਹੈ, ਕਿਉਂਕਿ ਜਿਹੜਾ ਫਿਰ ਕਲਮਬੰਦ ਆਪਦੇ ਦਿਮਾਗ ਦੇ ਨਾਲ ਸ਼ਬਦਾਂ ਨੂੰ ਮਾਲਾ 'ਚ ਪਰੋ ਕੇ ਤੇ ਸਰਕਾਰ ਨੂੰ ਤੇ ਅਫਸਰਾਂ ਨੂੰ ਕਟਹਿਰੇ ਵਿੱਚ ਖੜਾ ਕਰ ਦਿੰਦਾ ਹੈ, ਉਹਦਾ ਨਾਮ ਹੈ ਅਸ਼ੋਕ ਚੌਧਰੀ ਸਾਹਿਬ। ਇੱਕ ਗੱਲ ਹੋਰ ਹੈ, ਬਾਜਵਾ ਸਾਹਿਬ ਕਹਿੰਦੇ ਵੀ ਜਿਹੜਾ ਮੰਤਰੀ ਹੈ ਉਹਨੇ ਚਾਰ ਕਰਾ ਲਏ ਆ ਤੇ 70 ਸਾਲਾਂ ਤੱਕ ਪਤਾ ਨਹੀਂ ਕਿੰਨੇ ਕਰਾਊਗਾ। ਇੱਕ ਸਾਡੇ ਮੰਤਰੀ ਹੈ ਮੈਡਮ ਅਰੁਣਾ ਚੌਧਰੀ ਤੇ ਅਸ਼ੋਕ ਜੀ, ਮੈਨੂੰ ਲੱਗਦਾ ਹੈ 65-64 ਸਾਲਾਂ ਦੀ ਉਮਰ 'ਚ ਕਦੇ ਇਹ ਜੋੜੀ ਕਦੇ ਵੱਖ ਵੇਖੀ ਨਹੀਂ, ਦੋਵੇਂ ਜਾਂਦੇ ਆ ਜਿੱਥੇ ਮਰਜ਼ੀ ਜਾਣ। ਇਹ ਇਹਨਾਂ 'ਚ ਕੁਆਲਿਟੀ ਹੈ। ਇੱਕ ਵਾਰੀ ਮੇਰੇ ਤੇ ਕੋਈ ਇਲਜ਼ਾਮ ਲਾਤਾ ਵਿਧਾਨ ਸਭਾ ਦੇ ਵਿੱਚ ਵਿਰੋਧੀਆਂ ਨੇ। ਮੈਡਮ ਅਰੁਣਾ ਚੌਧਰੀ ਨਾਲ ਮੇਰਾ ਕੋਈ ਬਹੁਤਾ ਮੋਹ ਪ੍ਰੇਮ ਨਹੀਂ ਸੀਗਾ, ਲੇਕਿਨ ਇਹਨਾਂ ਦੇ ਬੇਟੇ ਦੀ ਜਿੰਨੀ ਉਮਰ ਹੈ ਉਸੇ ਮੈਂ ਥੋੜਾ ਜਿਹਾ ਵੱਡਾ ਹੋਊਂਗਾ। ਤੇ ਜਦੋਂ ਮੇਰੇ ਤੇ ਇਲਜ਼ਾਮ ਲਾਇਆ, ਪਹਿਲੀ ਵਾਰੀ ਮੈਂ 2012 ਚ ਜਿੱਤਿਆ ਸੀ, ਮੈਂ ਮੈਡਮ ਅਰੁਣਾ ਚੌਧਰੀ ਦੀਆਂ ਅੱਖਾਂ ਦੇ ਵਿੱਚ ਜਿਵੇਂ ਆਪਦੇ ਬੇਟੇ ਦੇ ਪ੍ਰਤੀ ਕੋਈ ਪਿਆਰ ਅੰਦਾਜ਼ਾ ਲਾ ਸਕਦਾ ਹੈ, ਉਹ ਪਿਆਰ ਮੈਂ ਇਹਨਾਂ ਅੱਖਾਂ ਦੇ ਵਿੱਚ ਵੇਖਿਆ ਮੇਰੇ ਪ੍ਰਤੀ, ਤੇ ਉਹਨਾਂ ਨੇ ਆਪਦੇ ਦਿਲ ਚੋਂ ਇਹ ਮਹਿਸੂਸ ਕੀਤਾ ਕਿ ਇਹ ਧੱਕਾ ਹੋ ਰਿਹਾ ਹੈ। ਸੋ ਇਸ ਪਰਿਵਾਰ ਨਾਲ ਤੁਸੀਂ ਜੁੜੇ ਹੋ, ਇਹ ਖਾਨਦਾਨੀ ਪਰਿਵਾਰ, ਇਸੇ ਕਰਕੇ ਵਾਰ-ਵਾਰ, ਵਾਰ-ਵਾਰ ਤੁਹਾਡੀ ਸੇਵਾ ਤੇ ਤੁਹਾਡੇ ਵਿਚਕਾਰ ਖੜਾ ਹੈ ਬਿਨਾਂ ਕਿਸੇ ਇਲਜ਼ਾਮ ਤੋਂ। ਅੱਜ ਮੈਂ ਗੱਲ ਕਰਨਾ ਹੈ ਸੰਵਿਧਾਨ ਦੀ। ਇਹ ਸੰਵਿਧਾਨ ਦੀ ਜਿਹੜੀ ਫੋਟੋ ਰਾਹੁਲ ਗਾਂਧੀ ਦੇ ਹੱਥ ਵਿੱਚ ਹੈ, ਮੈਂ ਇਹ ਜਾਣ ਕੇ ਲੈ ਕੇ ਆਉਣਾ ਹੈ। ਇਹ ਸੰਵਿਧਾਨ ਹੈ ਬਾਬਾ ਸਾਹਿਬ ਅੰਬੇਦਕਰ ਦਾ। ਇਹ ਇਸ ਕਰਕੇ ਲੈ ਕੇ ਆਉਣਾ ਕਿ ਮੇਰੇ ਲੀਡਰ ਨੇ ਕਿਹਾ ਹੈ ਕਿ ਦੇਸ਼ ਦੇ ਕੋਨੇ-ਕੋਨੇ ਵਿੱਚ ਜਾ ਕੇ ਇਸ ਸੰਵਿਧਾਨ ਦੇ ਬਾਰੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਦੱਸਣਾ ਵੀ ਇਹ ਚੀਜ਼ ਕੀ ਹੈ। ਬਾਬਾ ਸਾਹਿਬ ਅੰਬੇਦਕਰ ਨੂੰ ਤਾਂ ਸਾਰੇ ਜਾਣਦੇ ਹੋ। ਆਪਾਂ ਸਾਰੇ ਕਹਿ ਦਿੰਦੇ ਕਿ ਸੰਵਿਧਾਨ ਲਿਖਿਆ ਜੀ ਬਾਬਾ ਸਾਹਿਬ ਨੇ। ਇਹ ਤੋਂ ਬਾਅਦ 70% ਲੋਕਾਂ ਨੂੰ ਪਤਾ ਨਹੀਂ ਵੀ ਘਾਲਣਾ ਕੀ ਘਾਲੀ ਇਸ ਸੰਵਿਧਾਨ ਦੇ ਪਿੱਛੇ। ਅਗਰ ਮੈਂ ਦੋ ਸ਼ਬਦਾਂ 'ਚ ਵਿਆਖਿਆ ਕਰਾਂ ਸੰਵਿਧਾਨ ਦੀ, ਤਾਂ ਦੋ ਲਾਈਨਾਂ ਦੇ ਵਿੱਚ, ਦੋ ਅੱਖਰਾਂ ਦੇ ਵਿੱਚ ਵਿਆਖਿਆ ਕਿ ਇਸ ਤੋਂ ਪਹਿਲਾਂ ਜਦੋਂ ਸੰਵਿਧਾਨ ਨਹੀਂ ਬਣਿਆ ਸੀ, ਮਾਤਾ ਜੀ, ਬੇਬੇ ਜੀ, ਉਦੋਂ ਅਸੀਂ ਰਾਜਿਆਂ ਦੀ ਪਰਜਾ ਹੋਇਆ ਕਰਦੇ ਸਾਂ। ਲੇਕਿਨ ਜਦੋਂ ਸੰਵਿਧਾਨ ਬਣਿਆ, ਉਦੋਂ ਸਾਨੂੰ ਅਸਲ ਵਿੱਚ ਨਾਗਰਿਕ ਬਣਨ ਦਾ ਹੱਕ ਮਿਲਿਆ। ਅਸੀਂ ਉੱਚੀ ਆਵਾਜ਼ ਦੇ ਵਿੱਚ ਅਸੀਂ ਫਿਰ ਆਪਣੀ ਗੱਲ ਕਰ ਸਕਦੇ ਹਾਂ। ਅਸੀਂ ਮੁਰਦਾਬਾਦ ਤੇ ਜਿੰਦਾਬਾਦ ਦਾ ਨਾਰਾ ਲਾ ਸਕਦੇ ਹਾਂ ਔਰ ਅਸੀਂ ਕਿਸੇ ਵੀ ਵਿਅਕਤੀ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਕੇ ਆਪਣੇ ਮਨ ਦੇ ਭਾਵ ਪ੍ਰਗਟ ਕਰ ਸਕਦੇ ਹਾਂ। ਇਹ ਸੰਵਿਧਾਨ ਦੀ ਘਾਲਣਾ ਹੈ। 2 ਸਾਲ 11 ਮਹੀਨੇ ਔਰ 18 ਦਿਨ ਬਾਬਾ ਸਾਹਿਬ ਅੰਬੇਦਕਰ ਨੂੰ ਇਸ ਸੰਵਿਧਾਨ ਦਾ ਲਿਖਣ ਦੇ ਵਿੱਚ ਇੰਨਾ ਸਮਾਂ ਉਹਨਾਂ ਨੇ ਬਤੀਤ ਕੀਤਾ। ਸੋ ਇਸੇ ਕਰਕੇ ਅਸੀਂ ਦੇਸ਼ ਦੇ ਸੰਵਿਧਾਨ ਨੂੰ ਜਿਸ ਪ੍ਰਕਾਰ ਅੱਜ ਸਿੱਕੇ ਟੰਗਿਆ ਜਾ ਰਿਹਾ ਸਰਕਾਰਾਂ ਦੁਆਰਾ, ਜਿਹੜੀਆਂ ਵੀ ਸਰਕਾਰਾਂ ਬਣ ਜਾਂਦੀਆਂ ਨੇ, ਚਾਹੇ ਉਹ ਰਾਜ ਪੱਧਰੀ ਸਰਕਾਰਾਂ ਹੋਣ, ਜਿਵੇਂ ਕਿ ਭਗਵੰਤ ਮਾਨ ਦੀ ਸਰਕਾਰ ਹੈ, ਤੇ ਚਾਹੇ ਉਹ ਦੇਸ਼ ਪੱਧਰੀ ਸਰਕਾਰਾਂ, ਜਿਵੇਂ ਕਿ ਮੋਦੀ ਸਾਹਿਬ ਹੈ, ਅੱਜ ਦੀਆਂ ਸਰਕਾਰਾਂ ਸੰਵਿਧਾਨ ਦੀਆਂ ਉਲੰਘਣਾ ਕਰ ਰਹੀਆਂ ਨੇ ਔਰ ਸੰਵਿਧਾਨ ਨੂੰ ਤੋੜਨ ਦੀ ਗੱਲ ਕੀਤੀ ਜਾ ਰਹੀ ਹੈ। ਅਗਰ ਸੰਵਿਧਾਨ ਨਾ ਹੁੰਦਾ ਤਾਂ ਜਿਵੇਂ ਚਾਈਨਾ ਦੇ ਵਿੱਚ, ਮਾਤਾ ਜੀ, ਚਾਈਨਾ ਦੇ ਵਿੱਚ ਵੋਟਾਂ ਨਹੀਂ ਪੈਂਦੀਆਂ, ਚਾਈਨਾ ਦੇ ਵਿੱਚ ਸ਼ਾਸਨ ਹੈ, ਇਸੇ ਤਰ੍ਹਾਂ ਚੱਲਿਆ ਆਉਂਦਾ ਹੈ। ਕੋਈ ਵਿਅਕਤੀ ਧਰਨਾ ਨਹੀਂ ਲਾ ਸਕਦਾ। ਜਿਹੜਾ ਧਰਨਾ ਲਾਏਗਾ, ਉਹਨੂੰ ਚੱਕ ਕੇ ਜੇਲ੍ਹ 'ਚ ਭੇਜ ਦਿੰਦੇ ਐ, ਉਮਰ ਕੈਦ ਕਰ ਦਿੰਦੇ ਐ। ਕੋਈ ਵਿਅਕਤੀ ਧਰਨਾ ਨਹੀਂ ਲਾ ਸਕਦਾ। ਲੇਕਿਨ ਲੋਕਤੰਤਰ ਦੇ ਰਾਜ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਕਿਰਪਾ ਦੇ ਸਦਕਾ ਅਸੀਂ ਆਪਣਾ ਹੱਕ ਦੀ ਜਿਹੜੀ ਲੜਾਈ ਹੈ, ਉਹ ਲੜ ਸਕਦੇ ਹਾਂ। ਇਹ ਜਿਹੜੀ ਆਰਐਸਐਸ ਜਮਾਤ ਹੈ, ਸੁਣਿਆ ਤੁਸੀਂ ਆਰਐਸਐਸ ਬਾਰੇ? ਬੀਜੇਪੀ ਨੂੰ ਆਰਐਸਐਸ ਚਲਾਉਂਦੀ ਹੈ। ਇਹ ਸੰਗਠਨ ਹੈ ਆਰਐਸਐਸ, ਇਹ ਹੌਲੀ ਹੌਲੀ ਕੰਮ ਕਰਦਾ ਹੈ। ਅੱਜ ਕੱਲ੍ਹ ਇਹਨਾਂ ਨੇ ਪੰਜਾਬੀ ਲੋਕਾਂ ਨੂੰ ਆਪਣੇ ਸੰਗਠਨ ਦਾ ਹਿੱਸਾ ਬਣਾ ਲਿਆ ਹੈ। ਉਹਦਾ ਕਾਰਨ ਕੀ ਹੈ? ਜਦੋਂ ਕਿਸੇ ਵਿਅਕਤੀ ਨੂੰ ਨੌਕਰੀ ਨਹੀਂ ਮਿਲਦੀ ਤਾਂ ਫੇਰ ਉਹ ਵਿਚਾਰਾ ਭਟਕਦਾ ਭਟਕਦਾ ਆਰਐਸਐਸ ਦਾ ਕਰਮਚਾਰੀ ਬਣ ਜਾਂਦਾ ਹੈ। ਉਹਨੂੰ 20,000 ਰੁਪਇਆ ਤਨਖਾਹ ਦਿੰਦੇ ਹੈ। ਫਿਰ ਉਹ ਇਹਨਾਂ ਦਾ ਪ੍ਰਚਾਰ ਕਰਦਾ ਘਰ ਘਰ ਜਾ ਕੇ। ਤੇ ਜਿਹੜੀਆਂ ਨਵੀਆਂ ਪੀੜ੍ਹੀਆਂ, ਜਿਹੜੇ ਸਾਡੇ ਬੱਚੇ ਹੈ, ਉਹਨਾਂ ਨੂੰ ਜੇ ਤੁਸੀਂ ਨਾ ਦੱਸੋਗੇ ਕਿ ਤੇਰੇ ਦਾਦੇ ਨੇ ਆਹ ਘਾਲਣਾ ਘਾਲੀ ਸੀ ਤੇ ਤੇਰੇ ਪੜਦਾਦੇ ਦੀ ਆਹ ਕੁਰਬਾਨੀ ਸੀ, ਤੇ ਨਵੇਂ ਬੱਚਿਆਂ ਨੂੰ ਅੱਜ ਕੱਲ ਮੋਬਾਈਲ ਤੋਂ ਬਿਨਾ ਕੁਝ ਨਹੀਂ ਪਤਾ। ਜੋ ਮੋਬਾਈਲ ਤੇ ਆਉਂਦਾ ਹੈ, ਉਹ ਪੜ੍ਹਦਾ ਹੈ। ਅੱਜ ਆਰਐਸਐਸ ਇਹ ਪ੍ਰਚਾਰ ਕਰ ਰਹੀ ਹੈ, ਥੱਲੇ ਹੀ ਥੱਲੇ ਦੇਸ਼ ਨੂੰ ਤੋੜਨ ਦੀ ਗੱਲ ਕੀਤੀ ਜਾ ਰਹੀ ਹੈ, ਦੇਸ਼ ਨੂੰ ਵੰਡਣ ਦੀ ਗੱਲ ਕੀਤੀ ਜਾ ਰਹੀ ਹੈ, ਜਿਹਨੂੰ ਅਸੀਂ ਰੋਕਣ ਦਾ ਕੰਮ ਕਰਨਾ ਹੈ। ਮੇਰੇ ਸਤਿਕਾਰਯੋਗ ਮਾਤਾਓ ਭੈਣੋ, ਇਹ 100 ਸਾਲ ਪੁਰਾਣਾ ਸੰਗਠਨ ਹੈ ਆਰਐਸਐਸ। 1925 ਚ ਆਰਐਸਐਸ ਦਾ ਨਿਰਮਾਣ ਹੋਇਆ। ਜਿੱਥੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਨੂੰ ਸਿਰ ਝੁਕਾਉਣੇ ਹੋ, ਉੱਥੇ ਇਹਨਾਂ ਦਾ ਮੁਖੀ ਹੋਇਆ ਹੈ 1940 ਤੋਂ ਲੈ ਕੇ 73 ਤੱਕ ਗੋਲਵਾਲਕਰ। ਉਹਨੇ ਕਿਹਾ, ਕਹਿੰਦਾ ਅਸੀਂ ਜਦੋਂ ਇਹ ਸੰਵਿਧਾਨ ਬਣਿਆ, ਅਸੀਂ ਇਹ ਸੰਵਿਧਾਨ ਨੂੰ ਮੰਨਦੇ ਨਹੀਂ ਆ। ਕਹਿੰਦੇ ਇਹ ਤਾਂ ਐਵੇਂ ਕਾਗਜ਼ ਇਕੱਠੇ ਕੀਤਾ ਹੋਇਆ ਹੈ। ਫਿਰ ਉਹਨਾਂ ਨੇ ਕਿਹਾ ਕਿ ਜਿਹੜਾ ਤਿਰੰਗਾ ਝੰਡਾ ਹੈ, ਜਦੋਂ ਤਿਰੰਗੇ ਝੰਡੇ ਦਾ ਨਿਰਮਾਣ ਹੋਇਆ, ਵੀ ਅਸੀਂ ਇਹਨੂੰ ਮੰਨਦੇ ਨਹੀਂ ਆ, ਇਹ ਅਸ਼ੁੱਭ ਹੈ ਤੇ ਨਿਰੰਗ। ਫਿਰ ਉਹਨਾਂ ਨੇ 55 ਸਾਲ ਨਾਗਪੁਰ ਆਰਐਸਐਸ ਦਾ ਹੈੱਡਕੁਆਟਰ ਹੈ, ਉਹਦੇ ਤੇ ਤਿਰੰਗਾ ਝੰਡਾ ਲਹਿਰਾਉਣ ਨਹੀਂ ਦਿੱਤਾ। ਇਹ ਬੀਜੇਪੀ ਉੱਥੋਂ ਨਿਕਲ ਕੇ ਆਈ ਹੋਈ ਪਾਰਟੀ ਹੈ। ਮੇਰੇ ਸਤਿਕਾਰਯੋਗ ਭਰਾਓ, ਆ ਜਿਹੜਾ ਕਿਸਾਨੀ ਅੰਦੋਲਨ ਹੋਇਆ, ਇਹਦੇ ਪਿੱਛੇ ਰਾਜ ਕੀ ਹੈ? ਇਹ ਆਰਐਸਐਸ ਨੇ ਕਿਹਾ ਕਿ ਜਿਹੜਾ ਪੰਜਾਬ ਦਾ ਕਿਸਾਨ ਹੈ, ਉਹ ਬੀਜੇਪੀ ਦੀ ਈਨ ਨਹੀਂ ਮੰਨੇਗਾ। ਇਹ ਓਨਾ ਚਿਰ ਈਨ ਨਹੀਂ ਮੰਨੀ ਜਾਣੀ ਜਿੰਨਾ ਚਿਰ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਭੁੱਖਾ ਨਹੀਂ ਮਰੇਗਾ। ਫਿਰ ਉਹਨਾਂ ਨੇ ਕਿਹਾ, ਭੁੱਖਾ ਕਿਵੇਂ ਮਰੇਗਾ? ਉਹਨਾਂ ਨੇ ਕਾਲੇ ਕਾਨੂੰਨ ਲੈ ਕੇ ਆਂਦੇ ਤਿੰਨ, ਵੀ ਜੇ ਪ੍ਰਾਈਵੇਟਾਈਜੇਸ਼ਨ ਕਰਦੇ ਹੋ ਤੇ ਸਰਕਾਰੀ ਖਰੀਦ ਤੋੜਦੇ ਹੋ, ਪੰਜਾਬ ਭੁੱਖਾ ਮਰੇਗਾ। ਤੇ ਜਦੋਂ ਪੰਜਾਬ ਭੁੱਖਾ ਮਰੇਗਾ, ਫਿਰ ਇਹਨਾਂ ਦੇ ਮੁੰਡਿਆਂ ਨੂੰ 20,000 ਰੁਪਏ ਦੀ ਨੌਕਰੀ ਦੇ ਕੇ ਆਰਐਸਐਸ ਦਾ ਪ੍ਰਚਾਰਕ ਲਗਾਵਾਂਗੇ ਤੇ ਸਾਰੇ ਪੰਜਾਬ 'ਚ ਪ੍ਰਚਾਰ ਕਰਨਗੇ।
ਇਹ ਬਾਜਵਾ ਸਾਹਿਬ ਦੇ ਵੀ ਖਾਸ ਹੈ ਇਹਨਾਂ ਦਾ, ਮੈਂ ਵੀ ਇਹਨਾਂ ਦਾ ਖਾਸ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ, ਜਿਹੜਾ ਚੰਗਾ ਬੰਦਾ ਹੈ, ਜਿਹੜਾ ਚੰਗਾ ਬੰਦਾ ਹੈ, ਉਹਦੀ ਲੋੜ ਹੀ ਲੋੜ ਹੈ। ਪੰਜਾਬ ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਬਣੇ, ਉਹਦੇ ਵਿੱਚ ਕਿਸੇ ਨੂੰ ਹਿੱਸਾ ਮਿਲੇ, ਮੇਰੇ ਵਰਗੇ ਨੂੰ ਨਾ ਮਿਲੇ, ਲੇਕਿਨ ਅਰੁਣਾ ਚੌਧਰੀ ਦੀ ਕੁਰਸੀ ਉਹਦੇ ਚ ਪੱਕੀ ਦੀ ਪੱਕੀ ਹੈ, ਕੋਈ ਇੱਧਰ ਨਹੀਂ ਕਰ ਸਕਦਾ। ਕਿਉਂ? ਜਿਹੜਾ ਬਾਹਲਾ ਲਾਲਚੀ ਨਹੀਂ ਨਾ ਹੁੰਦਾ, ਉਹਦੇ ਘਰੇ ਰੱਬ ਵੀ ਮੁੜ ਮੁੜ ਆਉਂਦਾ ਹੈ। ਇਹਨਾਂ ਦੇ ਘਰੇ ਰੱਬ ਵੀ ਮੁੜ ਮੁੜ ਆਉਂਦਾ। ਪਹਿਲਾਂ ਮੈਂ ਇਹਨਾਂ ਨੂੰ ਬੁਲਾਇਆ, ਮੈਂ ਕਿਹਾ ਜੀ ਤੁਹਾਨੂੰ ਵਾਈਸ ਪ੍ਰਧਾਨ ਬਣਾਉਣਾ ਹੈ। ਕਹਿੰਦੇ ਪ੍ਰਧਾਨ ਜੀ ਹੋਰ ਕਿਸੇ ਨੂੰ ਬਣਾ ਦਿਓ। ਮੈਂ ਕਿਹਾ ਨਹੀਂ, ਤੁਹਾਨੂੰ ਬਣਾਉਣਾ ਹੈ ਮੈਡਮ, ਬਣਾਤਾ। ਉਸ ਤੋਂ ਬਾਅਦ ਬਾਜਵਾ ਸਾਹਿਬ ਤੁਰ ਗਏ ਇਹਨਾਂ ਦੇ ਘਰੇ ਸਾਲ ਕੁ ਬਾਅਦ, ਕਹਿੰਦੇ ਮੈਂ ਡਿਪਟੀ ਲੀਡਰ ਬਣਾਉਣਾ ਹੈ। ਹੁਣ ਇਹ ਬਾਜਵਾ ਸਾਹਿਬ ਤੋਂ ਨੀਚੇ ਡਿਪਟੀ ਲੀਡਰ ਹੈ। ਇਹ ਤੁਹਾਨੂੰ ਲੱਗਦਾ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ, ਤੁਹਾਨੂੰ ਲੱਗਦਾ ਕਿ ਇੱਧਰ ਉੱਧਰ ਗੱਲ ਬਹੁਤ ਹੈ, ਪਰ ਗੱਲ ਤੁਹਾਡੇ ਘਰੇ ਬੜੀ ਵੱਡੀ ਹੈ। ਦੀਨਾਨਗਰ ਵਾਲਿਓ, ਐਤਕੀ ਜੇ ਤੁਸੀਂ ਕੰਮ ਫਤਿਹ ਕਰਤਾ ਤੇ ਬੀਬੀ ਜੀ ਨੂੰ ਇਹ ਵੀ ਕੋਈ ਵੱਡੀ ਗੱਲ ਨਹੀਂ ਕਿ ਪਹਿਲੇ ਦੂਜੇ ਨੰਬਰ ਦੀਆਂ ਕੁਰਸੀਆਂ ਦੇ ਵਿੱਚ ਸਾਡੇ ਤੁਹਾਡੇ ਮੈਡਮ ਦੀ ਕੁਰਸੀ ਲੱਗੇ, ਅਰੁਣਾ ਚੌਧਰੀ ਦੀ ਕੁਰਸੀ ਲੱਗੇ। ਸੋ ਇਹਨਾਂ ਗੱਲਾਂ ਤੇ ਤੁਸੀਂ ਕਾਇਮ ਰਹਿਣਾ ਹੈ ਔਰ ਤਕੜੇ ਹੋ ਕੇ, ਜਿੱਥੇ ਇੰਨੇ ਸਾਲ ਇਹ ਕੰਮ ਚੱਲਦਾ ਰਹਿੰਦਾ ਹੈ, ਆਉਂਦਾ ਰਹਿੰਦਾ ਹੈ, ਸਮਾਂ ਕਦੇ ਇੱਕੋ ਜਿਹਾ ਨਹੀਂ ਰਹਿੰਦਾ। ਜੇ ਅੱਜ ਔਖ ਹੈ, ਔਖ ਦੇ ਨਾਲ ਕੱਲ ਨੂੰ ਸੌਖ ਵੀ ਆਉਣੀ ਹੈ ਤੇ ਫਿਰ ਉਹ ਸੌਖ ਦੇ ਨਜ਼ਾਰੇ, ਸੌਖ ਦੇ ਨਜ਼ਾਰੇ ਤੁਸੀਂ ਲੋਕਾਂ ਨੇ ਲੈਣੇ ਹੈ। ਬਾਜਵਾ ਸਾਹਿਬ ਜਦੋਂ ਐਜੂਕੇਸ਼ਨ ਮਿਨਿਸਟਰ ਸੀ ਨਾ ਮੈਡਮ ਅਰੁਣਾ ਚੌਧਰੀ, ਮੈਂ ਘੱਟੋ ਘੱਟ, ਘੱਟੋ ਘੱਟ 500 ਪਰਿਵਾਰਾਂ ਦੀਆਂ ਬੀਬੀਆਂ ਨੂੰ ਕਦੇ ਕਿਤੋਂ ਕਦੇ ਕਿਤੋਂ, ਜਿਹੜੀਆਂ 250-250 ਕਿਲੋਮੀਟਰ ਦੂਰ ਸਫ਼ਰ ਕਰਦੀਆਂ ਸਨ, ਲੇਕਿਨ ਇਹਨਾਂ ਨੇ ਆਪਦੇ ਦਿਮਾਗ ਦੇ ਨਾਲ ਉਹਨਾਂ ਨੂੰ ਆਪਦੇ ਘਰਾਂ 'ਚ ਭੇਜਣ ਦਾ ਕੰਮ ਕੀਤਾ ਤੇ ਜਿਹੜੇ ਉਧਰ ਬੈਠੇ ਸੀ, ਜਿਹੜੇ ਉਧਰੋਂ ਦੂਰ ਬੈਠੇ ਸੀ, ਉਹਨਾਂ ਨੂੰ ਅੱਡ ਅੱਡ ਟਿਕਾਣਿਆਂ ਤੇ ਐਜੂਕੇਸ਼ਨ ਡਿਪਾਰਟਮੈਂਟ ਉਹ ਬਖੂਬੀ ਨਾਲ ਇਹਨਾਂ ਨੇ ਚਲਾਇਆ। ਨਹੀਂ, ਐਜੂਕੇਸ਼ਨ ਡਿਪਾਰਟਮੈਂਟ ਵਾਲਾ ਬੰਦਾ ਜਿਹੜਾ ਮੰਤਰੀ ਰਹਿ ਜੇ, ਉਹ ਦੁਬਾਰੇ ਜਿੱਤਦਾ ਨਹੀਂ, ਕਿਉਂਕਿ ਨਾ ਰਿਸ਼ਵਤਖੋਰੀ ਤੇ ਪੂਰੇ ਦਿਮਾਗ ਦੇ ਨਾਲ ਇਹਨਾਂ ਨੇ ਡਿਪਾਰਟਮੈਂਟ ਚਲਾ ਕੇ ਦੁਬਾਰੇ ਪੰਜਾਬ ਦੇ ਲੋਕਾਂ ਨੂੰ ਇਹ ਦੱਸਿਆ ਕਿ ਐਜੂਕੇਸ਼ਨ ਡਿਪਾਰਟਮੈਂਟ ਪੂਰੇ ਹਿੰਦੁਸਤਾਨ 'ਚ ਸਾਨੂੰ ਪਹਿਲੇ ਨੰਬਰ ਦਾ ਦਰਜਾ ਮਿਲਿਆ ਸੀ, ਜਦੋਂ ਦਿੱਲੀ ਦੀਆਂ ਸਰਕਾਰਾਂ ਨੇ ਕਿਹਾ ਕਿ ਪੰਜਾਬ ਦੀ ਪੜ੍ਹਾਈ ਨੰਬਰ 1 ਹੈ, ਉਹਦੇ ਵਿੱਚ ਅਰੁਣਾ ਚੌਧਰੀ ਦਾ ਯੋਗਦਾਨ ਸੀ। ਸੋ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਅੱਜ ਕਮਾਲ ਦੇ ਲੋਕ ਆਏ, 46 ਡਿਗਰੀ, 45 ਡਿਗਰੀ, ਝੋਨੇ ਦੀ ਫਸਲ ਛੱਡ ਕੇ ਅੱਜ ਇਮਤਿਹਾਨ ਸੀਗਾ। ਮੈਡਮ ਅਰੁਣਾ ਚੌਧਰੀ ਕਹਿ ਰਹੇ ਸਨ ਕਿ ਅੱਜ ਵੇਖਦੀ ਹੈ ਕਿੰਨੇ ਕੁ ਲੋਕ ਆਉਣਗੇ, ਮੈਨੂੰ ਲੱਗਦਾ ਝੋਨੇ ਦਾ ਸੀਜ਼ਨ ਹੈ, ਗਰਮੀ ਹੈ। ਅੱਜ ਅਸੀਂ ਬੈਠੇ ਗੱਲਾਂ ਕਰ ਰਹੇ ਸੀ, ਦੀਨਾਨਗਰ ਨੇ ਦੁਬਾਰੇ ਮੋਹਰ ਲਾਤੀ ਕਿ ਅਰੁਣਾ ਚੌਧਰੀ ਦੁਬਾਰੇ ਫੇਰ ਦੀਨਾਨਗਰ ਚੋਂ ਜਿੱਤੇਗੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।